ਸਾਉਣ ਦਾ ਮਹੀਨਾ ਚੱਲ ਪਿਆ ਤੇ ਖੀਰ ਪੂੜੇ ਸਭ ਦੇ ਹੀ ਘਰੇ ਬਣਦੇ ਆ। ਇਹ ਸਾਉਣ ਦਾ ਮਹੀਨਾ ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਅੱਜ ਆਪਾਂ ਗੁੜ ਤੇ ਆਟੇ ਦੇ ਪੂੜੇ ਆ ਜਿਹੜੇ ਬਣਾਵਾਂਗੇ ਬਿਲਕੁਲ ਪਰਫੈਕਟ ਤਰੀਕੇ ਦੇ ਨਾਲ, ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਜ਼ਿਆਦਾ ਟੇਸਟੀ। ਲੋਹੇ ਦੇ ਤਵੇ ਤੇ ਕਿਸ ਤਰ੍ਹਾਂ ਬਣਾਉਣੇ ਨੇ ਤੇ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਹੈ ਤਾਂ ਕਿ ਤੁਹਾਡਾ ਪੂੜਾ ਹੈ ਜਿਹੜਾ ਚਿਪਕੇ ਨਾ ਤੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇ। ਇਸ ਤਰ੍ਹਾਂ ਦੇ ਨਰਮ ਨਰਮ ਜਿਹੜੇ ਪੂੜੇ ਆ ਤੁਹਾਡੇ ਬਣਨ। ਆਪਾਂ ਆਸਾਨ ਤਰੀਕੇ ਦੇ ਨਾਲ ਬਣਾ ਲਵਾਂਗੇ ਤੇ ਬਿਲਕੁਲ ਘੱਟ ਸਮਾਨ ਦੇ ਵਿੱਚ ਜਿਹੜੇ ਆਪਾਂ ਪੂੜੇ ਬਣਾ ਕੇ ਜਲਦੀ ਤੋਂ ਜਲਦੀ ਆ ਤਿਆਰ ਕਰ ਲਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਗੁੜ ਦੇ ਪੂੜੇ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਗੁੜ ਚਾਹੀਦਾ ਏ। ਇੱਕ ਕੌਲੀ ਜਾਂ ਕੱਪ ਤੁਸੀਂ ਸੈੱਟ ਕਰ ਲਓ। ਮੈਂ ਇੱਕ ਕੌਲੀ ਜਿਹੜਾ ਆਟਾ ਲਵਾਂਗੀ, ਉਹਦੇ ਲਈ ਮੈਂ ਪੌਣੀ ਕੌਲੀ ਗੁੜ ਦੀ ਲਈ ਆ। ਜੇ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤਾਂ ਇੱਕ ਕੌਲੀ ਗੁੜ ਦੀ ਜਿਹੜੀ ਤੁਸੀਂ ਪਾ ਸਕਦੇ ਹੋ। ਵੈਸੇ ਬਰਾਬਰ ਹੀ ਮਿੱਠਾ ਪੈਂਦਾ ਹੁੰਦਾ ਏ। ਮੈਂ ਮਿੱਠਾ ਥੋੜ੍ਹਾ ਜਿਹਾ ਘੱਟ ਹੀ ਰੱਖਿਆ ਏ। ਤੇ ਗੁੜ ਆਪਣਾ ਘੁਲ ਕੇ ਤਿਆਰ ਹੋ ਗਿਆ। ਅੱਧੇ ਘੰਟੇ ਲਈ ਆਪਾਂ ਸਾਈਡ ਤੇ ਰੱਖਤਾ ਸੀ। ਬਿਲਕੁਲ ਗੁੜ ਆਪਣਾ ਬਿਲਕੁਲ ਘੁਲ ਗਿਆ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਚਾਹੋ ਜਿਹੜਾ ਗਰਮ ਪਾਣੀ ਵੀ ਆ ਗੁੜ ਦੇ ਵਿੱਚ ਪਾ ਸਕਦੇ ਹੋ ਤਾਂ ਕਿ ਜਲਦੀ ਘੁਲ ਜਾਵੇ। ਆਪਾਂ ਪੌਣੀ ਕੌਲੀ ਗੁੜ ਦੇ ਵਿੱਚ ਇੱਕ ਕੌਲੀ ਪਾਣੀ ਵੀ ਆ ਜਿਹੜੀ ਉਹ ਐਡ ਕੀਤੀ ਆ ਤੇ ਇੱਕ ਕੌਲੀ ਆਪਾਂ ਆਟਾ ਲਿਆ ਏ। ਆਟੇ ਦੇ ਵਿੱਚ ਗੁੜ ਵਾਲਾ ਪਾਣੀ ਆਪਾਂ ਜਿਹੜਾ ਪਾ ਲਿਆ ਏ ਤੇ ਕੜਛੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੁਸੀਂ ਵਿਸਕਰ ਦੇ ਨਾਲ ਵੀ ਜਿਹੜਾ ਮਿਕਸ ਕਰ ਸਕਦੇ ਹੋ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਗੁੜ ਦੇ ਵਿੱਚ ਕੋਈ ਵੀ ਗੁਠਲੀ ਨਾ ਰਹੇ ਤੇ ਬਿਲਕੁਲ ਮੁਲਾਇਮ ਜਿਹੜਾ ਗੁੜ ਹੋ ਜਾਵੇ। ਜੇ ਤੁਹਾਨੂੰ ਸੌਂਫ ਦਾ ਟੇਸਟ ਪਸੰਦ ਹੈ ਤਾਂ ਤੁਸੀਂ ਇਹਦੇ ਵਿੱਚ ਕ੍ਰਸ਼ ਕਰਕੇ ਜਾਂ ਇੱਦਾਂ ਹੀ ਸੌਂਫ ਵੀ ਪਾ ਸਕਦੇ ਹੋ। ਕਈ ਇਲਾਇਚੀ ਵੀ ਇਹਦੇ ਵਿੱਚ ਪਾ ਲੈਂਦੇ ਆ, ਪਰ ਮੈਂ ਸੌਂਫ ਨਹੀਂ ਪਾਈ ਹੈਗੀ, ਨਾ ਹੀ ਇਲਾਇਚੀ ਪਾਈ ਆ। ਸੌਂਫ ਪਾਉਣ ਨਾਲ ਕੀ ਹੁੰਦਾ ਹੈ, ਵਧੀਆ ਹਾਜ਼ਮੇਦਾਰ ਹੋ ਜਾਂਦੇ ਨੇ ਤੇ ਟੇਸਟ ਵੀ ਵਧੀਆ ਹੋ ਜਾਂਦਾ ਹੈ। ਮੈਂ ਸਿੰਪਲ ਸਾਦੇ ਹੀ ਰੱਖੇ ਆ। ਤੁਹਾਨੂੰ ਫਲੇਵਰ ਪਸੰਦ ਹੈ ਤਾਂ ਸੌਂਫ ਆ ਜਿਹੜੀ ਜ਼ਰੂਰ ਤੁਸੀਂ ਐਡ ਕਰ ਲਿਓ। ਤੇ ਇਸ ਤਰ੍ਹਾਂ ਇਹ ਚੰਗੀ ਤਰ੍ਹਾਂ ਆਪਾਂ ਘੋਲ ਲਿਆ ਹੈ ਲਗਾਤਾਰ ਚਲਾ ਚਲਾ ਕੇ। ਜਿੰਨਾ ਤੁਸੀਂ ਵਧੀਆ ਘੋਲੋਗੇ, ਪੂੜੇ ਜਿਹੜੇ ਉਨੇ ਹੀ ਵਧੀਆ ਬਣਨਗੇ। ਥੋੜ੍ਹਾ ਜਿਹਾ ਪਾਣੀ ਮੈਨੂੰ ਘੱਟ ਲੱਗ ਰਿਹਾ ਸੀ, ਅੱਧੀ ਕੌਲੀ ਮੈਂ ਜਿਹੜੀ ਪਾਣੀ ਦੀ ਆ ਹੋਰ ਪਾ ਲਈ ਆ। ਇੱਕ ਕੌਲੀ ਭਰ ਕੇ ਆਟਾ ਸੀ ਤੇ ਡੇਢ ਕੌਲੀ ਮੈਂ ਪਾਣੀ ਦੀ ਪਾਈ ਆ। ਆਪਣੇ ਕੋਲ ਪੌਣੀ ਕੌਲੀ ਗੁੜ ਦੀ ਸੀ। ਇਹੀ ਨਾਪ ਤੁਸੀਂ ਮਾਤਰਾ ਰੱਖਣੀ ਆ। ਇਸ ਤਰ੍ਹਾਂ ਦਾ ਬੈਟਰ ਆਪਣਾ ਹੋਣਾ ਚਾਹੀਦਾ ਹੈ, ਨਾ ਹੀ ਜ਼ਿਆਦਾ ਗਾੜ੍ਹਾ ਤੇ ਨਾ ਹੀ ਜ਼ਿਆਦਾ ਪਤਲਾ। ਜਿੰਨਾ ਜ਼ਿਆਦਾ ਬੈਟਰ ਪੂੜਿਆਂ ਦਾ ਆਪਣਾ ਮੁਲਾਇਮ ਹੋਊਗਾ, ਉਨੇ ਜ਼ਿਆਦਾ ਪੂੜੇ ਆ ਜਿਹੜੇ ਆਪਣੇ ਵਧੀਆ ਬਣਨਗੇ। ਤੁਸੀਂ ਚਾਹੋ ਗ੍ਰਾਈਂਡਰ ਜਾਂ ਬਲੈਂਡਰ ਦੀ ਹੈਲਪ ਦੇ ਨਾਲ ਵੀ ਇਹਨੂੰ ਬਲੈਂਡ ਕਰ ਸਕਦੇ ਹੋ, ਫਿਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਊਗਾ, ਜੇ ਤੁਸੀਂ ਹੱਥ ਨਾਲ ਨਹੀਂ ਘੋਲ ਸਕਦੇ।
ਇਹ ਬਿਲਕੁਲ ਆਪਣਾ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਦਾ ਆਪਾਂ ਬਣਾ ਲਿਆ। ਦੂਜੀ ਸਾਈਡ ਤੇ ਤਵਾ ਵੀ ਹੈ ਜਿਹੜਾ ਆਪਾਂ ਗਰਮ ਕਰ ਲਿਆ। ਤਵੇ ਨੂੰ ਗਰਮ ਕਰਨ ਤੋਂ ਬਾਅਦ ਆਪਾਂ ਮੀਡੀਅਮ ਫਲੇਮ ਤੇ ਆ ਜਿਹੜਾ ਕਰ ਦੇਵਾਂਗੇ। ਤਵੇ ਨੂੰ ਬਿਲਕੁਲ ਚੰਗੀ ਤਰ੍ਹਾਂ ਮਾਂਜ ਲੈਣਾ ਤੁਸੀਂ, ਸਾਫ਼ ਕਰ ਲੈਣਾ, ਪਲੇਨ ਕਰ ਲੈਣਾ। ਮੈਂ ਲੋਹੇ ਦੇ ਤਵੇ ਤੇ ਬਣਾ ਰਹੀ ਹਾਂ। ਜੇ ਤਵਾ ਵਧੀਆ ਪਲੇਨ ਹੋਊਗਾ ਤਾਂ ਹੀ ਪੂੜੇ ਤੁਹਾਡੇ ਵਧੀਆ ਬਣਨਗੇ ਤੇ ਚਿਪਕਣਗੇ ਨਹੀਂ, ਜ਼ਿਆਦਾਤਰ ਪ੍ਰੋਬਲਮ ਇਹੀ ਆਉਂਦੀ ਆ। ਹੁਣ ਇੱਕ ਕੜਛੀ ਭਰ ਕੇ ਜਿਹੜਾ ਬੈਟਰ ਇਹਦੇ ਉੱਪਰ ਪਾ ਦੇਵਾਂਗੇ। ਤੁਸੀਂ ਚਾਹੋ ਕੜਛੀ ਨਾਲ ਵੀ ਸਪਰੈਡ ਕਰ ਸਕਦੇ ਹੋ ਜਾਂ ਪਿੱਪਲ ਦੇ ਪੱਤੇ ਨਾਲ ਵੀ ਸਪਰੈਡ ਕਰ ਸਕਦੇ ਹੋ। ਮੇਰੇ ਕੋਲ ਕਾਰਡ ਆ, ਤੁਸੀਂ ਕਾਰਡ ਨਾਲ ਵੀ ਇਹਨੂੰ ਫੈਲਾ ਸਕਦੇ ਹੋ। ਤਵਾ ਆਪਣਾ ਬਿਲਕੁਲ ਪਲੇਨ ਆ ਤੇ ਤਵਾ ਮੋਟਾ ਹੋਵੇ ਤਾਂ ਜ਼ਿਆਦਾ ਵਧੀਆ ਹੈ। ਪਤਲੇ ਤਵੇ ਤੇ ਪੂੜੇ ਆ ਜਿਹੜੇ ਕਾਲਸ ਜਿਹੇ ਤੇ ਹੋ ਜਾਂਦੇ ਆ। ਤੇ ਇਸ ਤਰ੍ਹਾਂ ਆਪਾਂ ਜਿਹੜਾ ਕਾਰਡ ਨਾਲ ਆ ਇਹਨੂੰ ਵਿਜ਼ਿਟਿੰਗ ਕਾਰਡ ਨਾਲ ਆਪਾਂ ਇਹਨੂੰ ਫੈਲਾ ਦੇਵਾਂਗੇ ਤੇ ਬਿਲਕੁਲ ਇਸ ਤਰ੍ਹਾਂ ਪਤਲਾ ਬੈਟਰ ਆਪਾਂ ਰੱਖਣਾ ਹੈ ਕਿ ਸਾਰੇ ਜਗ੍ਹਾ ਫੈਲ ਜਾਵੇ, ਨਾ ਜ਼ਿਆਦਾ ਗਾੜ੍ਹਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਪਤਲਾ। ਇਸ ਤਰ੍ਹਾਂ ਇਹਨੂੰ ਫੈਲਾ ਦਿੱਤਾ ਤੇ ਜਦੋਂ ਇਹ ਪੱਕ ਜੂਗਾ ਉਸ ਟਾਈਮ ਤੇ ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜੂਗਾ। ਮੈਂ ਦੇਸੀ ਘਿਓ ਲਗਾ ਕੇ ਜਿਹੜੇ ਪੂੜੇ ਬਣਾਏ ਆ, ਤੁਸੀਂ ਸਰ੍ਹੋਂ ਦੇ ਤੇਲ ਨਾਲ ਵੀ ਬਣਾ ਸਕਦੇ ਹੋ। ਵੈਸੇ ਜ਼ਿਆਦਾਤਰ ਜਿਹੜੇ ਸਰ੍ਹੋਂ ਦੇ ਤੇਲ ਨਾਲ ਹੀ ਪੂੜੇ ਬਣਾਏ ਜਾਂਦੇ ਆ, ਉਹਦੇ ਨਾਲ ਵੀ ਬਹੁਤ ਵਧੀਆ ਬਣਦੇ ਨੇ। ਤੁਸੀਂ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਲਗਾ ਕੇ ਜਿਹੜੇ ਪੂੜੇ ਬਣਾ ਸਕਦੇ ਹੋ। ਜਦੋਂ ਇਹਦਾ ਥੋੜ੍ਹਾ ਕਲਰ ਚੇਂਜ ਹੋ ਗਿਆ, ਇਹਦੇ ਤੇ ਆਪਾਂ ਘਿਓ ਲਗਾ ਦੇਵਾਂਗੇ ਤਾਂ ਕਿ ਆਪਾਂ ਨੂੰ ਕੱਢਣ ਦੇ ਵਿੱਚ ਆਸਾਨੀ ਹੋ ਜਾਵੇ। ਸਾਰੀ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਉੱਪਰ ਆ ਜਿਹੜਾ ਘਿਓ ਲਗਾ ਦੇਵਾਂਗੇ। ਇਸ ਤਰ੍ਹਾਂ ਇਹ ਪੂੜਾ ਇਹ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਇੱਕ ਸਾਈਡ ਤੋਂ ਜਿਹੜਾ ਪਲਟ ਦੇਵਾਂਗੇ ਤੇ ਦੂਜੀ ਸਾਈਡ ਤੋਂ ਵੀ ਇਸੇ ਤਰ੍ਹਾਂ ਆਪਾਂ ਪਕਾ ਲਵਾਂਗੇ। ਇਸ ਤਰੀਕੇ ਨਾਲ ਬਣਾਓਗੇ ਤਾਂ ਪੂੜੇ ਆ ਜਿਹੜੇ ਬਿਲਕੁਲ ਪਰਫੈਕਟ ਬਣਨਗੇ। ਇਹ ਆਪਣਾ ਪੂੜਾ ਹੈ ਜਿਹੜਾ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਗਿਆ। ਤੁਸੀਂ ਇਸ ਤਰ੍ਹਾਂ ਲੋਹੇ ਦੇ ਤਵੇ ਤੇ ਆ ਜਿਹੜਾ ਪੂੜੇ ਆਸਾਨ ਤਰੀਕੇ ਦੇ ਨਾਲ ਆ ਜਿਹੜਾ ਬਣਾ ਸਕਦੇ ਹੋ। ਟੇਸਟੀ ਪੂੜਾ ਬਣ ਕੇ ਤਿਆਰ ਆ। ਸੇਮ ਇਸੇ ਤਰ੍ਹਾਂ ਹੀ ਆਪਾਂ ਸਾਰੇ ਪੂੜੇ ਆ ਜਿਹੜੇ ਉਹ ਵੀ ਇਸੇ ਤਰ੍ਹਾਂ ਹੀ ਬਣਾ ਲਵਾਂਗੇ। ਦੁਬਾਰਾ ਤਵੇ ਤੇ ਆਪਾਂ ਜਿਹੜਾ ਘੀ ਆ ਉਹ ਵੀ ਲਗਾ ਲਵਾਂਗੇ ਤੇ ਇਸੇ ਤਰ੍ਹਾਂ ਹੀ ਬੈਟਰ ਆ ਜਿਹੜਾ ਉੱਪਰ ਸਪਰੈਡ ਕਰ ਦੇਵਾਂਗੇ। ਇੱਕ ਕੜਛੀ ਤੁਸੀਂ ਰੱਖ ਲੈਣੀ ਆ, ਬਸ ਉਸੇ ਨਾਲ ਆ ਜਿਹੜਾ ਉੱਪਰ ਪੂੜਾ ਪਾਉਂਦੇ ਰਹਿਣਾ ਹੈ। ਛੋਟਾ ਵੱਡਾ ਜਿਸ ਤਰ੍ਹਾਂ ਦਾ ਸਾਈਜ਼ ਆ ਤੁਸੀਂ ਰੱਖਣਾ ਹੈ ਰੱਖ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਦੁਬਾਰਾ ਬੈਟਰ ਆ ਜਿਹੜਾ ਪਾ ਲਵਾਂਗੇ ਤੇ ਕਾਰਡ ਦੀ ਹੈਲਪ ਦੇ ਨਾਲ ਇਹਨੂੰ ਸਾਰੇ ਕਿਤੇ ਆਪਾਂ ਫੈਲਾ ਲਵਾਂਗੇ। ਵਿੱਚੋਂ ਵੀ ਤੁਸੀਂ ਚੰਗੀ ਤਰ੍ਹਾਂ ਜਿਹੜਾ ਸਾਈਡਾਂ ਤੇ ਕਰ ਦੇਣਾ ਤਾਂ ਕਿ ਵਿੱਚੋਂ ਕੱਚਾ ਨਾ ਰਹੇ ਤੇ ਪੱਕਣ ਦੇ ਵਿੱਚ ਆਸਾਨੀ ਹੋ ਜਾਵੇ। ਇੱਕੋ ਬਰਾਬਰ ਸਾਰੇ ਤਵੇ ਤੇ ਤੁਸੀਂ ਫੈਲਾ ਲੈਣਾ ਹੈ ਜਿਹੜਾ। ਸਾਰਿਆਂ ਦੇ ਵਿੱਚ ਸਾਉਣ ਦਾ ਮਹੀਨਾ ਬਹੁਤ ਹੀ ਜ਼ਿਆਦਾ ਮਹੱਤਵ ਰੱਖਦਾ ਹੈ ਤੇ ਜ਼ਿਆਦਾਤਰ ਖੀਰ ਪੂੜੇ ਬਣਾ ਕੇ ਖਾਏ ਜਾਂਦੇ ਨੇਗੇ ਤੇ ਬਹੁਤ ਜ਼ਿਆਦਾ ਟੇਸਟੀ ਵੀ ਲੱਗਦੇ ਨੇਗੇ ਤੇ ਗੁੜ ਤੇ ਆਟੇ ਦੇ ਬਣੇ ਹੋਏ ਨੇ, ਹੈਲਦੀ ਤਾਂ ਹੋਣਗੇ ਹੀ। ਤੁਸੀਂ ਇਸ ਤਰ੍ਹਾਂ ਇਹ ਜਿਹੜਾ ਆਸਾਨੀ ਦੇ ਨਾਲ ਬਣਾ ਸਕਦੇ ਹੋ। ਦੂਸਰਾ ਪੂੜਾ ਵੀ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਬਣਾ ਲਿਆ ਹੈ ਤੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਪਲਟ ਦੇਵਾਂਗੇ। ਇਸ ਤਰ੍ਹਾਂ ਆਪਾਂ ਜਿਹੜਾ ਇਹ ਵੀ ਪਕਾ ਲਿਆ। ਸੇਮ ਇਸੇ ਤਰ੍ਹਾਂ ਸਾਰੇ ਪੂੜੇ ਆਪਾਂ ਜਿਹੜੇ ਇੱਕ ਇੱਕ ਕਰਕੇ ਆ ਪਕਾ ਲਵਾਂਗੇ।
ਪੂੜਾ ਪਾਉਣ ਤੋਂ ਬਾਅਦ ਤੁਸੀਂ ਇੱਕਦਮ ਨਹੀਂ ਥੱਲਣਾ ਹੈਗਾ, ਥੋੜੀ ਵੇਟ ਕਰਨੀ ਆ, ਫਿਰ ਇਸ ਤਰ੍ਹਾਂ ਪੂੜੇ ਤੁਹਾਡੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਣਗੇ। ਸਾਰੇ ਆਪਾਂ ਪੂੜੇ ਇਸੇ ਤਰ੍ਹਾਂ ਹੀ ਜਿਹੜੇ ਬਣਾ ਲਏ ਆ ਇੱਕ ਇੱਕ ਕਰਕੇ। ਆਪਾਂ ਇਹਨਾਂ ਨੂੰ ਜਿਹੜਾ ਇਦਾਂ ਵੀ ਖਾ ਸਕਦੇ ਹਾਂ ਤੇ ਤੁਸੀਂ ਖੀਰ ਦੇ ਨਾਲ ਵੀ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ। ਟੇਸਟੀ ਪੂੜੇ, ਬਿਲਕੁਲ ਸੌਫਟ, ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਸੌਫਟ ਤੇ ਕਿੰਨੇ ਜ਼ਿਆਦਾ ਪਿਆਰੇ ਬਣ ਕੇ ਤਿਆਰ ਹੋਏ ਨੇਗੇ। ਇਸ ਤਰ੍ਹਾਂ ਜੇ ਆਪਾਂ ਹੱਥ 'ਚ ਫੜਦੇ ਹਾਂ ਤਾਂ ਇਸ ਤਰ੍ਹਾਂ ਬਿਲਕੁਲ ਜਿਹੜਾ ਹੱਥ 'ਚ ਇਕੱਠੇ ਹੋ ਜਾਂਦੇ ਆ। ਬਹੁਤ ਹੀ ਕਰੀਮੀ ਪੂੜੇ ਬਣੇ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।